ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਈਆਂ ਵਾਲਾ ਕਲਾਂ ਦੇ ਵਿੱਚ। ਰਾਈਆਂ ਵਾਲਾ ਕਲਾਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਰਾਈਆਂ ਵਾਲੇ ਪਿੰਡ ਦੇ ਵਿੱਚ ਨਛੱਤਰ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਬਾਈ ਦਾ ਘਰੇਲੂ ਪਰਿਵਾਰ ਆ, ਮਿਹਨਤੀ ਪਰਿਵਾਰ ਆ। ਬਾਈ ਦਾ ਘਰ ਆ ਜਿਹੜਾ ਫਰੀਦਕੋਟ ਵਾਲੇ ਮੋੜ ਦੇ ਉੱਤੇ ਹੀ ਆ ਗਿਆ। ਸਾਰੀ ਜਾਣਕਾਰੀ ਲੈ ਦਿੰਦਾ ਕਿੱਥੇ ਘਰ ਆ, ਕੀ ਗੱਲਬਾਤ ਆ। ਪਹਿਲਾਂ ਝੋਟੀ ਵਿਕਾਊ ਆ, ਬਹੁਤ ਸੋਹਣੀ ਬਾਈ ਦੀ। ਬਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਦੇ ਘਰ ਪਰਿਵਾਰ ਚੜ੍ਹਦੀ ਕਲਾ 'ਚ ਸਾਰੇ?
ਠੀਕ ਹੈ, ਵਧੀਆ ਜੀ ਪਰਿਵਾਰ ਜੀ, ਚੜ੍ਹਦੀ ਕਲਾ ਜੀ, ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ, ਨਾਮ ਆਪਣਾ ਨਛੱਤਰ ਆ ਗਿਆ ਤੇ ਘਰ ਪੁੱਛ ਲਵੇ ਸੋਹਣ ਦੇ ਮੁੰਡੇ ਦੇ ਘਰੇ ਜਾਣਾ।
ਹਾਂਜੀ, ਨਿਸ਼ਾਨ ਸਿੰਘ। ਹਾਂ, ਸੌਣ ਦੇ ਮੁੰਡੇ ਦੇ ਘਰੇ।
ਠੀਕ ਆ ਬਾਈ। ਨਛੱਤਰ ਬਾਈ, ਇਹ ਮੋੜ ਕਿਹੜਾ ਆ ਗਿਆ ਜਿਹੜਾ ਫਰੀਦਕੋਟ ਵਾਲਾ ਹੀ ਹੈ?
ਹਾਂ ਜੀ, ਇਹ ਰੋਡ ਹੈ ਜੀ, ਇਹੀ ਸੜਕ ਹੈ।
ਇਹ ਇਹ ਜਿਹੜਾ ਇੱਧਰ ਆ ਗਿਆ ਫਰੀਦਕੋਟ ਵਾਲਾ ਹੈ, ਇਹ ਉਧਰੋਂ ਇੱਥੇ ਚੌਂਕ ਹੀ ਆ ਗਿਆ, ਚਰਸਤਾ ਹੀ ਚਰਸਤਾ ਹੀ ਪੈ ਗਿਆ।
ਹਾਂ ਹਾਂ, ਫਰੀਦਕੋਟ ਵਾਲਾ ਜਿਹੜਾ ਸਿੰਗਲ। ਹਾਂ, ਚੌਂਕ ਹੀ ਹੈ, ਚਰਸਤਾ ਹੈ ਜੀ।
ਠੀਕ ਹੈ ਬਾਈ।
ਹਾਂਜੀ,
ਹਾਂ, ਅੱਛਾ ਸੁਣ ਬਈ, ਇਹਦਾ ਜਿਹੜੀ ਆਪਾਂ ਮੰਨ ਲਾ ਇਹ ਝੋਟੀ ਵੇਚਣੀ, ਇਹਦੇ ਕਿੰਨੇ ਦਿਨ ਪਏ ਆ ਹਜੇ?
ਇਹ ਹਫਤੇ ਦੇ ਅੰਦਰ ਅੰਦਰ ਸੂ ਪੂਗੀ ਜੀ।
ਹਫਤੇ ਦੇ ਕੱਚੇ ਕੱਚੀ ਕੱਚੀ। ਕਿੰਨਾ ਦੁੱਧ ਦੇ ਦੂਗੀ ਵੀਰੇ ਤੇਰੇ ਤੇ?
ਹਾਂਜੀ,
ਮਾਂ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦਾ ਦੋਵਾਂ ਟਾਈਮ ਦਾ ਸੀਗਾ ਸੋਲਾਂ ਸਤਾਰਾਂ ਲੀਟਰ।
ਠੀਕ ਹੈ ਬਾਈ। ਅੱਛਾ, ਇਹ ਕਿੰਨੀ ਉਮਰ ਦੀ ਹੋ ਗਈ ਵੀਰੇ ਹੁਣ ਇਹਦੀ ਇਹ ਝੋਟੀ?
ਹਾਂਜੀ, ਇਹ ਤਿੰਨਾਂ ਤੋਂ ਜ਼ਿਆਦਾ ਹੀ ਹੈ ਜੀ।
ਤਿੰਨਾਂ ਤੋਂ ਜਾਂਦੀ, ਮੰਨ ਲਾ ਵੀ ਚਾਰ ਦੰਦ ਹੋਊਗੀ ਨਾ, ਚੌਗੀ ਸੀਗੀ।
ਹਾਂ ਹਾਂ, ਚਾਰ ਦੇ ਆਸ-ਪਾਸ।
ਹੂੰ। ਅੱਛਾ, ਦਿਨ ਕਿੰਨੇ ਪਏ ਜਾਂਦੇ ਹਜੇ ਸੂਣ ਦੇ ਵੀਰੇ?
ਦਿਨ ਬਸ ਹਫਤੇ ਦੇ ਅੰਦਰ ਅੰਦਰ ਸੂਪੂਗੀ।
ਹਫਤੇ ਦੇ ਅੰਦਰ ਸੂ ਪੂਗੀ। ਅੱਛਾ ਵੀਰੇ, ਕੀ ਰੇਟ ਰੱਖਿਆ ਵਾ ਵੇਚਣ ਵਾਲਾ ਮੁੱਲ ਮਾਨਤਾ ਨਾਲ ਪਿਊਸ ਕਰ? ਅੱਛਾ, ਇਹਦਾ ਹੁਣ ਰੇਟ ਕੀ ਰੱਖਿਆ ਵੀਰੇ ਦੇਣ ਲੈਣ ਵਾਲਾ?
ਆਪਾਂ ਦੇਣ ਲੈਣ ਵਾਲਾ ਰੇਟ ਹੈ ਇੱਕ ਲੱਖ ਦਸ ਹਜ਼ਾਰ ਰੱਖਿਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ।
ਹਾਂਜੀ, ਮਾੜਾ ਮੋਟਾ ਵਾਧਾ ਘਾਟਾ ਹੋ ਜੂ।
ਥੋੜਾ ਬਹੁਤਾ ਲੜ ਪਿਆਰ ਕਰ ਦੇਗਾ ਮੈਂ। ਠੀਕ ਹੈ, ਤੋਰੀ ਬਈ ਮੁੰਡੇ ਕੱਢੀ ਬਾਹਰ ਨੂੰ ਇਹ ਖੋਲੀ ਮਾਰਿਆ ਵੀਰੇ।
ਠੀਕ ਹੈ ਜੀ।
ਲੈ ਵੀ ਮਿੱਤਰੋ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਨੇ ਕੀਮਤ ਰੱਖੀ ਆ ਭਰਾਵੋ। ਸੂਣ ਵਾਲੀ ਝੋਟੀ ਆ, ਪਹਿਲਾ ਸੂਆ ਬਾਈ ਦੀ ਝੋਟੀ ਆ ਮਿੱਤਰੋ। ਹਜੇ ਦਿਨ ਘੱਟ ਤੋਂ ਘੱਟ ਵੀ ਹਫਤਾ ਦਸ ਦਿਨ ਲੈ ਜੂਗੀ। ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਬਾਡੀ ਬਣਤਰ ਵਾਲੀ ਆ, ਕੋਈ ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ ਨਹੀਂ ਗੀ। ਕੱਦ ਬਾਡੀ ਵਾਲੀ ਝੋਟੀ ਆ, ਸੋਹਣੀ ਸੁਨੱਖੀ, ਲੱਤਾਂ ਤੋਂ ਰੂਛਾ ਪਾਣਾ, ਬਾਕੀ ਸਾਰੀ ਕਾਲੀ ਆ।
ਆ ਜਾ
ਮਾਨ ਤਾਨ ਹੋ ਜੂਗਾ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਬਾਈ ਤੁਹਾਡਾ ਕਰ ਦੂਗਾ ਮੌਕੇ ਤੇ। ਹੁਣ ਤੁਸੀਂ ਇੱਕ ਵਾਰੀ ਤੁਰਦੀ ਵੇਖ ਲਿਓ ਇਹਨੂੰ ਕਰਮ ਵਾਲੀ ਨੂੰ ਮਿੱਤਰੋ, ਸੀਲ ਠੰਡੀ ਵੀ ਆ। ਹੂੰ। ਲੈ ਵੀ ਮਿੱਤਰੋ, ਹੁਣ ਤੁਸੀਂ ਵੇਖ ਲਓ ਕਰਮ ਵਾਲੀ ਨੂੰ ਤੁਰਦੀ ਸੁਰਦੀ ਬਸ।
ਹਾਂ, ਆ
ਠੀਕ ਆ ਬਈ, ਲਿਆ ਵੀਰੇ। ਬਾਕੀ ਜਿਹੜੇ ਭਰਾ ਲੈ ਮਿੱਤਰੋ ਦੇਖ ਸਕਦੇ ਕਰਮ ਵਾਲੀ ਸੀਲ ਠੰਡੀ, ਥੱਲੋਂ ਵੀ ਖਰੀ ਆ ਕੱਟੀ, ਬਣ ਤਣ ਵੀ ਵਧੀਆ ਜਾਊਗੀ, ਤਿਆਰ ਵੀ ਸੋਹਣੀ ਹੋ ਜੂਗੀ, ਦੁੱਧ ਵੀ ਦਸ ਗਿਆਰਾਂ ਕਿਲੋ ਟੋਰਾਂ ਨਾਲ ਦੇ ਜੂਗੀ।
ਆ ਜੀ, ਆ
ਜੈਲਾਪਣ ਝੋਟੀ ਦੇ ਵਿੱਚ ਚੰਗਾ ਵਾ ਮਿੱਤਰੋ। ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ ਵਾ, ਮਾਣ ਤਾਣ ਵਾਲਾ ਬਾਈ ਜਿਹੜਾ ਭਰਾ ਤੁਹਾਡਾ ਆਇਆ ਬਾਈ ਕਰ ਦੂਗਾ। ਥਣ ਦਾ ਸਾਈਜ਼ ਆ ਜਿਹੜਾ ਉਹ ਮੰਨ ਲਓ ਦੇਖਣ ਦੇ ਵਿੱਚ ਹੁਣ ਮੰਨ ਲਓ ਜਿਵੇਂ ਤੁਹਾਨੂੰ ਲੱਗੂਗਾ ਛੋਟਾ ਵਾ, ਪਰ ਮੁੱਢ ਤੋਂ ਥਣ ਮਜ਼ਬੂਤ ਬਹੁਤ ਆ। ਥਣ ਦੀ ਸਾਈਜ਼ ਦੀ ਆਪਸੀ ਦੂਰੀ ਬਹੁਤ ਚੰਗੀ ਕੱਢੂਗੀ। ਥਣ ਬਹੁਤ ਸੋਹਣਾ ਮੁੱਠੀ ਵਾਲਾ ਤੇ ਪਾਵਰ ਵਾਲਾ ਥਣ ਕਰੂਗੀ। ਪੀੜੀ ਕਰ ਲਾ ਵੀਰੇ ਮਾੜੀ ਜੀ ਨੂੰ ਫਿਰ।
ਲੈ ਵੀਰੇ, ਹੁਣ ਲੇਵਾ ਵਿਖਾ ਲਈਏ, ਕੋਲੇ ਹੀ ਰਹੀ ਮੜਾ ਜਾਂਦਾ, ਥਣ ਲੇਵਾ ਜੱਜਮੈਂਟ ਕਰਾ ਦਈਏ। ਮਿਲਕ ਵੇਨ, ਸਿੰਗ, ਰੂਛਾਪਣ, ਕੱਟੀ ਸਾਰੀ ਚੰਗੀ ਆ ਯਾਰ। ਜਿਹੜਾ ਭਰਾ ਲੈ ਜੂਗਾ ਯਾਦ ਕਰੂਗਾ, ਕੋਈ ਧੋਖੇ ਵਾਲਾ ਕੰਮ ਨਹੀਂ ਹੁੰਦਾ ਤੁਹਾਡੇ ਨਾਲ। ਹੈ ਦਰਮਿਆਨੇ ਸਾਈਜ਼ ਦੇ ਵਿੱਚ ਆ, ਮੰਨ ਲਓ ਪਹਾੜੀ ਇਲਾਕਿਆਂ ਵਾਲੀ ਕੱਟੀ ਆ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ ਆਪਣਾ ਅਠਾਨਵੇਂ ਅੱਠ ਉਨਾਨਵੇਂ ਛਪੰਜਾ ਅੱਠ ਪੰਦਰਾਂ ਜੀ।
ਹੂੰ ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਅੱਠ ਉਨਾਨਵੇਂ ਛਪੰਜਾ ਅੱਠ ਪੰਦਰਾਂ ਜੀ।
ਹੂੰ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ ਮਿੱਤਰੋ। ਸੋਹਣ ਦਾ ਮੁੰਡਾ, ਨਛੱਤਰ ਬਾਈ ਦਾ ਨਾਮ ਆ, ਚ ਰਸਤੇ 'ਚ ਬਾਈ ਦਾ ਘਰ।